ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਇਹ ਬੇਅਦਬੀ ਦੀ ਘਟਨਾਵਾਂ ਹੋ ਗਈਆਂ, ਨਵੰਬਰ ਦਸੰਬਰ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਇਹਨਾਂ ਸਜ਼ਾਵਾਂ ਨੂੰ ਵਧਾਉਣ ਲਈ, ਉਮਰ ਕੈਦ ਕਰਨ ਲਈ ਬੇਅਦਬੀਆਂ ਲਈ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕੀਤੀ, ਬਿੱਲ ਲਿਆਂਦੇ, ਉਹ ਵਾਪਸ ਕੇਂਦਰ ਨੂੰ ਭੇਜਤੇ ਗਏ ਰੈਫਰੈਂਸ ਲਈ। ਕੇਂਦਰ ਨੇ ਕਹਿ ਕੇ ਭੇਜਤਾ ਵੀ ਇਕੱਲਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਕਿਉਂ, ਹੋਰ ਧਾਰਮਿਕ ਗ੍ਰੰਥ ਵੀ ਸ਼ਾਮਲ ਕਰੋ। ਫਿਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵੇਲੇ ਉਹ ਮਾਮਲਾ ਦੁਬਾਰਾ ਪ- ਵਿਧਾਨ ਸਭਾ 'ਚ ਆਇਆ। ਆ ਹੁਣ ਤੀਜੀ ਵਾਰ ਆ, ਪਿੱਛੇ ਇਹਨਾਂ ਨੇ ਦੋ ਕੁ ਮਹੀਨੇ ਪਹਿਲਾਂ ਜਿਹੜਾ ਸੈਸ਼ਨ ਕੀਤਾ, ਬੇਸਿੱਟਾ ਸੈਸ਼ਨ, ਸੱਤ ਅੱਠ ਸਾਲਾਂ 'ਚ ਤਿੰਨ ਸੈਸ਼ਨ, ਤਿੰਨ ਵਾਰ ਬਿੱਲ ਲਿਆਂਦੇ ਜਾਂਦੇ।
ਚਾਈਨੀਜ਼ ਗੇਮ ਹੈ PING PONG. ਇਹ ਪੰਜਾਬ ਸਰਕਾਰ ਦੇ, ਪੰਜਾਬ ਦੇ ਪੋਲੀਟੀਸ਼ੀਅਨ ਨੇ ਜੋ PING PONG ਗੇਮ ਖੇਡਦੇ ਨੇ। ਪਿਛਲੇ ਸਾਲ ਚੋਣਾਂ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ ਐਮਪੀ ਜਿੱਤੇ, ਉਹ ਮੇਰੇ ਕੋਲ ਘਰੇ ਆਏ। ਉਹਨਾਂ ਨੂੰ, ਉਹ ਫਰੀਦਕੋਟ ਤੋਂ ਜਿੱਤੇ ਸੀ, ਉਹ ਸੱਚ ਸਮਝਣ ਆਇਆ ਸੀ। ਮੈਂ ਉਹਨਾਂ ਨੂੰ ਇੱਕ ਖਰੜਾ ਦਿੱਤਾ ਸੀ, ਪ੍ਰਾਈਵੇਟ ਮੈਂਬਰ ਬਿੱਲ, ਜਿਹੜੇ 'ਚ ਕੋਈ ਨਵਾਂ ਕਾਨੂੰਨ ਲਿਆਉਣ ਦੀ ਲੋੜ ਨਹੀਂ, ਕੁਛ ਨਹੀਂ।
ਅੱਛਾ, ਅੱਛਾ,
ਸਿਰਫ ਜੋ BNS ਲੱਗੀ ਹੈ ਉਹਦੇ ਦੋ ਸੌ ਨੜਿਨਵੇਂ 'ਚ ਹੈ, ਉਹਦੇ ਜਿਵੇਂ ਦੋ ਸੌ ਪਚਾਨਵੇਂ ਏ ਹੈ, ਉਹਦੇ 'ਚ ਦੋ ਸੌ ਨੜਿਨਵੇਂ ਏ ਬੀ ਵਟਐਵਰ ਉਹ ਪਾਉਣਾ ਹੈ।
ਅੱਛਾ, ਜਿਵੇਂ ਜਿਵੇਂ ਇਹਨਾਂ ਨੇ ਦੋ ਸੌ ਪਚਾਨਵੇਂ ਏ ਚ ਦੋ ਸੌ ਪਚਾਨਵੇਂ ਡਬਲ ਏ ਕੀਤਾ ਸੀ।
ਅਮੈਂਡਮੈਂਟ। ਜਾਂ ਗੁਰੂ ਗ੍ਰੰਥ ਸਾਹਿਬ ਨੂੰ ਦੋ ਹਜ਼ਾਰ ਇੱਕ ਚ ਸੁਪਰੀਮ ਕੋਰਟ ਜੂਰਿਸਟਿਕ ਪਰਸਨ ਮੰਨ ਚੁੱਕਿਆ। ਗੁਰੂ ਗ੍ਰੰਥ ਸਾਹਿਬ ਦੀਆਂ ਰਜਿਸਟਰੀਆਂ ਹੁੰਦੀਆਂ ਨੇ, ਗੁਰੂ ਗ੍ਰੰਥ ਸਾਹਿਬ ਦੇ ਨਾਂ ਗਿਰਦਾਵਰੀ ਹੁੰਦੇ, ਗੁਰੂ ਗ੍ਰੰਥ ਸਾਹਿਬ ਦੇ ਨਾਂ ਇੰਤਕਾਲ ਹੁੰਦੇ ਨੇ, ਉਹਨਾਂ ਨੂੰ ਜੂਰਿਸਟਿਕ ਪਰਸਨ ਮੰਨਿਆ ਗਿਆ, ਤਾਂ ਇੰਨੀ ਅਮੈਂਡਮੈਂਟ ਕਰਨ ਦੀ ਉਹਦੇ ਚ ਇਹ ਕਰਕੇ ਲਿਖਣਾ।
ਹੂੰ ਐਂਟੀਟੀ ਜੀ।